ਹਾਂਜੀ ਸਰ, ਇੱਕ ਮਹਿਲਾ ਸਮੇਤ ਸੱਤ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਕੀ ਹੈ ਪ੍ਰਮਾਣ?
ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਸਾਹਿਬ ਵੱਲੋਂ ਨਸ਼- ਨਸ਼ਿਆਂ ਦੇ ਖਿਲਾਫ ਜੋ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਅਸੀਂ ਅਠਤਾਲੀ ਘੰਟਿਆਂ ਦੇ ਵਿੱਚ ਚਾਰ ਮੁਕੱਦਮੇ ਦਰਜ ਰਜਿਸਟਰ ਕੀਤੇ ਤੇ ਜਿਹਨਾਂ ਵਿੱਚੋਂ ਸੱਤ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਕੀ ਕੁਝ ਬਰਾਮਦ?
ਅਸੀਂ ਇੱਕ ਸਾਡੇ ਸਬ ਸੀਆਈਏ ਇੰਚਾਰਜ ਗੁਰਲਾਲ ਸਿੰਘ ਪਾਰਟੀ ਸਮੇਤ ਆਪਣੇ ਜਾ ਰਹੇ ਸੀਗੇ, ਜਦੋਂ ਭਗਤੂਆਣੇ ਚੌਂਕ ਲੱਗੇ ਚੁਰਸਤੇ ਬੱਸ ਸਟਾਪ ਦੇ ਉੱਪਰ ਦੋ ਵਿਅਕਤੀ ਮਿਲੇ, ਜੋ ਕਿ ਫੋਲਾ ਫਰਾਲੀ ਕਰਦੇ ਹੋਏ, ਜਿਹਨੂੰ ਸ਼ੱਕ ਦੀ ਬਿਨਾਅ ਤੇ ਕਾਬੂ ਕੀਤਾ ਗਿਆ ਅਤੇ ਜਿਹਨਾਂ ਕੋਲੋਂ ਅਹ, ਦੋ ਸੌ ਚੌਂਹਠ ਗ੍ਰਾਮ ਹੀਰੋਇਨ ਬਰਾਮਦ ਹੋਈ। ਇਹਨਾਂ ਦਾ ਨਾਮ ਹੈ ਗੁਰਪ੍ਰੀਤ ਸਿੰਘ ਉਰਫ ਵਿੱਕੀ, ਪੁੱਤਰ ਜਗਸੀਰ ਸਿੰਘ, ਵਾਸੀ ਬਾਲਦੀ ਆਟਾ ਚੱਕੀ, ਪਿੰਡ ਵਿਸ਼ਵਿੰਦੇ। ਦੂਸਰਾ ਹੈਗਾ ਵਕੀਲ ਸਿੰਘ, ਪੁੱਤਰ ਭੋਲਾ ਸਿੰਘ, ਵਾਸੀ ਬਾਜਾਖਾਨਾ ਚੌਂਕ ਜੈਤੋ।
ਕੋਈ ਪਹਿਲੇ ਵੀ ਮੁਕੱਦਮੇ ਦਰਜ ਹੈ ਇਹਨਾਂ?
ਹਾਂਜੀ, ਇਹਨਾਂ ਦੇ ਪਹਿਲਾਂ ਵੀ ਦੋ ਦੋ ਮੁਕੱਦਮੇ ਨਸ਼ਿਆਂ ਦੇ ਖਿਲਾਫ ਦਰਜ ਹੈ ਇਹਨਾਂ ਦੇ ਖਿਲਾਫ।
ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਇੱਕ ਪਰਚਾ ਹੋਰ ਦਿੱਤਾ ਸਾਡੇ ਐਸਐਚਓ ਸਾਹਿਬ ਦੀ ਨਿਗਰਾਨੀ ਹੇਠ ਏਐਸਆਈ ਇਕਬਾਲ ਸਿੰਘ ਪਾਰਟੀ ਸਮੇਤ ਰਾਮੇਆਣਾ ਕਾਸਮ ਭੱਟੀ ਦੇ ਕੋਲ ਮੌਜੂਦ ਸੀ, ਜਿਹਨਾਂ ਨੂੰ ਕਾਸਮ ਭੱਟੀ ਤਰਫ ਤੋਂ ਇੱਕ ਔਰਤ ਅਤੇ ਇੱਕ ਨੌਜਵਾਨ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਤੋਂ ਸ਼ੱਕ ਦੀ ਬਿਨਾਅ ਤੇ ਕਾਬੂ ਕੀਤਾ ਗਿਆ, ਜਿਨ੍ਹਾਂ ਕੋਲੋਂ ਸੱਤ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਤੇ ਜਿਨ੍ਹਾਂ ਦੇ ਖਿਲਾਫ ਪਰਚਾ ਰਜਿਸਟਰ ਕੀਤਾ ਗਿਆ ਤੇ ਗ੍ਰਿਫਤਾਰ ਕੀਤਾ ਗਿਆ। ਇੱਕ ਇਸੇ ਤਰ੍ਹਾਂ ਹੀ ਸਾਡੇ ਥਾਣਾ ਸਿਟੀ ਫਰੀਦਕੋਟ ਦੇ ਐਸਐਚਓ ਜੀ ਦੇ ਨਿਗਰਾਨੀ ਹੇਠ ਸੁਖਵਿੰਦਰ ਸਿੰਘ ਏਐਸਆਈ ਪਾਰਟੀ ਸਮੇਤ ਗਸ਼ਤ ਕਰ ਰਿਹਾ ਸੀਗਾ ਮੈਡੀਕਲ ਕਾਲਜ ਲਾਗੇ, ਤਾਂ ਤਿੰਨ ਵਿਅਕਤੀ ਅਰਸ਼ਦੀਪ ਸਿੰਘ, ਰਾਜਪ੍ਰੀਤ ਸਿੰਘ ਤੇ ਜਸਪ੍ਰੀਤ ਸਿੰਘ, ਇਹ ਜਿਨ੍ਹਾਂ ਨੂੰ ਸ਼ੱਕ ਦੀ ਬਿਨਾਅ ਤੇ ਕਾਬੂ ਕੀਤਾ ਗਿਆ, ਤਲਾਸ਼ੀ ਲਈ ਗਈ ਤੇ ਇਹਨਾਂ ਦੇ ਕੋਲੋਂ ਇੱਕ ਸੌ ਪੰਜ ਗ੍ਰਾਮ ਪੰਜ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਅਤੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ।
ਟੋਟਲ ਕਿੰਨੇ ਜਿਹੜੇ ਹੈਗੇ ਆ ਦੋਸ਼ੀ ਆ ਤੇ ਕਿੰਨਾ ਸਮਾਨ ਬਰਾਮਦ ਹੋਇਆ?
ਟੋਟਲ ਸਾਡੇ ਜੀ ਦੇਖੋ, ਸੱਤ ਦੋਸ਼ੀ ਆਪਾਂ ਨਸ਼ਾ ਤਸਕਰ ਫੜੇ ਆ। ਟੋਟਲ ਦੋ ਸੌ ਇਕਹੱਤਰ ਗ੍ਰਾਮ ਤੇ ਇਕਿਆਸੀ ਮਿਲੀਗ੍ਰਾਮ ਹੀਰੋਇਨ ਬਰਾਮਦ ਹੋਈ ਆ ਤੇ ਇੱਕ ਸੌ ਪੰਜ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਜੀ, ਇਸ ਤੋਂ ਇਲਾਵਾ ਜਿਹੜੀ ਇਹ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਕਾਰਵਾਈ ਇਸੇ ਤਰ੍ਹਾਂ ਜਾਰੀ।
ਦੇਖੋ ਜੀ, ਇਹ ਇਸ ਨਸ਼ਿਆਂ ਦੇ ਵਿਰੁੱਧ ਕਾਰਵਾਈ ਇੱਦਾਂ ਚੱਲਦੀ ਰਹੇਗੀ ਤੇ ਆਪਾਂ ਇਹਨਾਂ ਦੇ ਖਿਲਾਫ ਜਿਹੜੇ ਗਲਤ ਕੰਮ ਕਰਨਗੇ, ਉਹਨਾਂ ਦੇ ਖਿਲਾਫ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਜੇ ਮੁੱਖ ਧਾਰਾ ਵਿੱਚ ਸ਼ਾਮਲ ਹੁੰਦੇ ਤੇ ਆਮ ਜੀਵਨ ਬਤੀਤ ਕਰਨ ਅਤੇ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਅਹ ਸਰ, ਜਿਹੜੇ ਗੋਲੀਆਂ ਨਾਲ ਫੜੇ ਗਏ, ਉਹਨਾਂ ਦੇ ਕੋਈ ਪਹਿਲਾਂ ਮੁਕੱਦਮਾ ਦਰਜ ਸੀਗਾ ਜਾਂ ਜਿਹੜੀ ਇੱਕ ਲੇਡੀਜ਼ ਤੇ ਅਹ, ਮੁੰਡਾ ਫੜਿਆ ਗਿਆ ਹੈਗਾ, ਉਹਨਾਂ ਦੇ ਪਰਚੇ ਦਰਜ ਸੀ?
ਹਾਂ, ਪਹਿਲਾਂ ਮੁੰਡੇ ਤੇ ਪਹਿਲਾਂ ਪਰਚੇ ਦਰਜ ਹੈ। ਹਾਂਜੀ ਹਾਂਜੀ, ਪਹਿਲਾਂ ਪਰਚੇ ਦਰਜ ਹੈ।
ਠੀਕ ਹੈ।
ਸਰ, ਇੱਕ ਛੋਟੀ ਜਿਹੀ ਹੋਰ, ਜਿਹੜੇ ਕੋਈ ਨਸ਼ਾ ਛੱਡ ਕੇ ਹੁਣ ਵਾਪਸ ਆਉਣਾ ਚਾਹੁੰਦੇ ਹੈਗਾ, ਉਹਨਾਂ ਨੇ ਕੋਈ ਤੁਸੀਂ ਉਪਰਾਲੇ ਕਰਦੇ ਹੈਗੇ ਹੋ ਜੀ?
ਦੇਖੋ ਜੀ, ਅਸੀਂ ਅਹ, ਨਸ਼ਿਆਂ ਦੇ ਵਿੱਚ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਵੀ ਆਪਾਂ ਆਪਣੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉੱਥੇ ਦਾਖਲ ਕਰਾਈਦੇ ਆ, ਮੈਡੀਕਲ ਕਾਲਜ ਦੇ ਵਿੱਚ, ਤੇ ਆਪਾਂ ਭੇਜਦੇ ਪਏ ਆ।
ਜੀ।
ਕਾਫੀ ਬੰਦੇ ਭੇਜੇ ਆ ਆਪਾਂ ਜੀ।
ਕਿੰਨੇ ਕੁ ਬੰਦੇ ਭੇਜਦੇ ਸਰ ਆਪਾਂ ਜੀ?
ਇਹ ਚੌਦਾਂ ਬੰਦੇ ਭੇਜਦੇ ਆ ਜੀ ਨਸ਼ਿਆਂ ਦੇ, ਹਾਂ, ਜਿਹੜੇ
ਠੀਕ। ਠੀਕ ਹੈ, ਯਾਨੀ ਕਿ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈਗਾ ਤਾਂ ਤੁਸੀਂ ਉਹਨਾਂ ਦਾ ਵੀ ਸਹਿਯੋਗ ਕਰਦੇ ਹੈਗੇ?
ਨਸ਼ਾ ਛੱਡ, ਹਾਂ, ਬਿਲਕੁਲ, ਆਪਾਂ ਤਾਂ ਹਰ ਜਗ੍ਹਾ ਤੇ ਹਰ ਮੀਟਿੰਗ ਕਰੀਦੀ ਹੈ, ਪਬਲਿਕ ਮੀਟਿੰਗ ਕਰੀਦੀ ਹੈ, ਸਾਰਿਆਂ ਨੂੰ ਰਿਕੁਐਸਟ ਕਰੀਦੀ ਹੈ, ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਆ, ਉਹ ਸਾਡੇ ਕੋਲ ਆਉਣ, ਬੇਝਿਜਕ ਸਾਡੇ ਥਾਣੇ ਆਉਣ, ਸਾਡੇ ਐਸਐਚਓ ਸਾਹਿਬ ਆਉਣ, ਮੇਰੇ ਕੋਲ ਆਉਣ, ਆਪਾਂ ਉਹਨਾਂ ਨੂੰ ਉੱਥੇ ਦਾਖਲ ਕਰਾ ਕੇ ਆਵਾਂਗੇ, ਉਹਨਾਂ ਦਾ ਟ੍ਰੀਟਮੈਂਟ ਕਰਾਵਾਂਗੇ।
ਠੀਕ ਠੀਕ ਹੈ।
ਠੀਕ ਹੈ ਸਰ।